ਸਿੱਧੂ ਦੀ ਹੋ ਗਈ ਘਰ ਵਾਪਸੀ ਤੇ ਫੇਰ ਵੰਡ ਤੇ ਲੱਡੂ। ਯਾਦਗਾਰ ਦੀਆਂ ਤਸਵੀਰਾਂ। ਸਿੱਧੂ ਮੂਸੇਵਾਲਾ ਦੇ ਆਉਣ ਤੋਂ ਬਾਅਦ ਸਾਰੇ ਪਾਸੇ ਖੁਸ਼ੀ ਦੀ ਲਹਿਰ ਹੈ ਤੇ ਸਿੱਧੂ ਦੀ ਫੋਟੋ ਵੀ ਜਿਹੜੀ ਹੈ, ਕਹਿ ਸਕਦੇ ਹਾਂ ਵੀ ਛੋਟੇ ਸਿੱਧੂ ਦੀ ਫੋਟੋ ਪਰਿਵਾਰ ਨੇ ਸਾਂਝੀ ਕਰ ਦਿੱਤੀ ਹੈ ਤੇ ਯਾਦਗਾਰ ਤੇ ਵੰਡ ਤੇ ਲੱਡੂ ਤੇ ਢੋਲ ਢਮੱਕੇ ਨਾਲ ਆ ਰਹੀ ਹੈ ਸਿੱਧੂ ਦੀ ਖੁਸ਼ੀ। ਤੇ ਦੋਸਤੋ, ਵੀਡੀਓ ਨੂੰ ਦੱਬ ਕੇ ਕਰਿਓ ਸ਼ੇਅਰ। ਆ ਸੁਣਦੇ ਆ ਕੀ ਕੁਝ ਕਿਹਾ ਬਾਈ ਹੋਰਾਂ ਨੇ।
ਬਾਰੇ ਸਾਰੇ ਬਈ ਫੁੱਲ ਜਮਾ।
ਪੂਰੀ ਲਹਿਰ ਹੈ। ਹੈ।
ਜਮਾ ਫੁੱਲ।
ਮੇਲਾ ਲਾ ਰੱਖਿਆ।
ਜਮਾ ਫੁੱਲ ਬਈ ਫੁੱਲ, ਜਿੰਨਾ ਕਹੇ।
ਲੈ ਵੀ ਆਹ ਦੇਖੋ ਤੁਸੀਂ, ਬਾਈ ਹੋਰੇ ਲੱਡੂ ਵੰਡੀ ਜਾਂਦੇ ਆ। ਸਿੱਧੂ ਮੂਸੇਵਾਲਾ ਕਮ ਬੈਕ, ਕਹਿੰਦੇ ਲੈਜੈਂਡ ਕਮ ਬੈਕ ਹੋ ਗਿਆ। ਤੇ ਆਹ ਦੇਖ ਲਓ ਤੁਸੀਂ, ਲੱਡੂ ਵੰਡੀ ਜਾਂਦੇ ਆ ਬਾਈ ਹੋਰੇ। ਆਹ ਬਿੱਲਾ ਵੀ ਆ ਗਿਆ। ਬਿੱਲੇ, ਕੀ ਕਹੇਗਾ?
ਬਾਈ ਜੀ, ਸਾਰੇ ਆਲ ਵਰਲਡ 'ਚ, ਜਿੱਥੇ ਵੀ ਆਲ ਵਰਲਡ 'ਚ ਬਾਈ ਸਿੱਧੂ ਨੂੰ ਚਾਹਣ ਵਾਲੇ ਮਿਲਦੇ ਸੀ, ਉਹਨਾਂ ਦੀਆਂ ਦੁਆਵਾਂ ਸਦਕੇ ਸਾਡੇ ਵਿੱਚ ਅੱਜ ਬਾਈ ਸਿੱਧੂ ਫੇਰ ਆ ਗਿਆ।
ਅੱਛਾ।
ਪਰਮਾਤਮਾ ਮੂਹਰੇ ਸਾਡੀ ਇਹੀ ਲੰਮੀ ਅਰਦਾਸ ਆ ਵੀ ਸਾਡੀ ਉਮਰ ਹੀ ਬਾਈ ਨੂੰ ਲੱਗ ਜੇ।
ਪਾਲੀ, ਕੀ ਕਹੇਗਾ? ਬਾਹਲੇ ਲੋਕ ਅੰਦਾਜ਼ੇ ਲਾਈ ਜਾਂਦੇ ਸੀ, ਅੱਜ ਤਾਂ ਪਤਾ ਲੱਗ ਗਿਆ।
ਹਾਂ ਨਹੀਂ, ਅੱਜ ਸੱਚ ਹੈ ਜੀ। ਅੱਜ ਬਾਪੂ ਨੇ ਕਿਹਾ ਸੀ ਵੀ ਜਦੋਂ ਮੈਂ ਖਬਰ ਦੂੰਗਾ ਤੁਹਾਨੂੰ ਸੱਚੀ ਦੂੰਗਾ ਉਹਨੇ, ਪਰ ਉਹਨਾਂ ਨੇ ਇਹਨੇ ਟਾਈਮ ਹੀ ਪਾਤਾ ਸੀ।
ਅੱਛਾ।
ਪਰ ਅੱਜ ਬਹੁਤ ਖੁਸ਼ ਹੈ ਪੂਰਾ ਮੂਸਾ, ਖੁਸ਼ ਹੈ ਪੂਰੀ ਦੁਨੀਆ ਖੁਸ਼ ਹੈ। ਜਿਹੜੇ ਭਰਾਵਾਂ ਨੇ, ਮਾਤਾਵਾਂ ਨੇ, ਸਾਡੇ ਵੀਰਾਂ ਨੇ ਅਰਦਾਸਾਂ ਕੀਤੀਆਂ ਸੀ, ਉਹ ਪਰਮਾਤਮਾ ਕੋਲ ਅਰਦਾਸ ਕਰਨ ਜਾ ਕੇ ਤੇ ਸਾਡੇ ਭਰਾ ਨੂੰ ਲੰਮੀਆਂ ਉਮਰਾਂ ਬਖਸ਼ਣ ਤੇ ਦੁਬਾਰੇ ਸਿੱਧੂ ਉਹੀ ਬਾਜ ਲੈ ਕੇ ਵਾਪਸ ਆਵੇ ਸਾਡੇ ਕੋਲ।
ਓਕੇ, ਪਾਲੀ ਇੱਧਰਲੇ ਪਾਸੇ। ਅੱਛਾ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰੀਤ।
ਅੱਛਾ, ਕੱਟੜ ਫੈਨ ਹੋ ਤੁਸੀਂ ਸਿੱਧੂ ਦੇ ਫਿਰ?
ਕਿ ਬਹੁਤ ਟਾਈਮ ਤੋਂ ਫੋਲੋ ਕਰਦੀ ਆ ਤੇ ਮੇਰੀ ਵਿਸ਼ ਸੀਗੀ ਕਿ ਮੈਂ ਸਿੱਧੂ ਮੂਸੇਵਾਲੇ ਨੂੰ ਮਿਲਣਾ ਚਾਹੁੰਦੀ ਸੀ, ਬਟ ਉਹ ਚਾਂਸ ਨਹੀਂ ਬਣ ਹੋਇਆ ਕਿਉਂਕਿ ਮੈਂ ਫੋਰਨ ਸੀ।
ਅੱਛਾ।
ਤੇ ਜਦੋਂ ਮੈਂ ਜੋ ਆਉਣਾ ਸੀ ਵਾਪਸ ਤੇ ਮਤਲਬ ਕਿ ਉਹਨਾਂ ਦੀ ਡੈਥ ਹੋ ਗਈ ਸੀਗੀ, ਸੋ ਮੈਂ ਉਹਨਾਂ ਨੂੰ ਮਿਲ ਨਹੀਂ ਪਾਈ। ਬਟ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਸਿੱਧੂ ਨੂੰ ਮਿਲਣ ਇੱਥੇ ਆਣਾ ਸੀ ਤੇ ਸਿੱਧੂ ਫਿਰ ਤੋਂ ਆ ਗਿਆ ਆ ਤੇ ਹੁਣ ਅਸੀਂ ਸਿੱਧੂ ਨੂੰ ਫਿਰ ਤੋਂ ਮਿਲ ਪਾਵਾਂਗੇ।
ਅੱਛਾ, ਮਾਂ ਦਾ ਵਿਛੋੜਾ ਸੀ, ਹਵੇਲੀ ਸੁੰਨੀ ਪਈ ਸੀ ਅੱਜ।
ਹਾਂਜੀ, ਹੁਣ ਤਾਂ ਮਤਲਬ ਕਿ ਉੱਥੇ ਉਹਨਾਂ ਨੇ ਕੁਝ ਖੁਸ਼ੀ ਵਾਲਾ ਕੋਈ ਉੱਥੇ ਪ੍ਰੋਗਰਾਮ ਨਹੀਂ ਸੀ ਕਰਿਆ, ਉਹ ਬਹੁਤ ਸੈਡ ਸੀਗੇ। ਬਟ ਅੱਜ ਮਤਲਬ ਕਿ ਉਹ ਹਵੇਲੀ ਨੂੰ ਫਿਰ ਤੋਂ ਉਹ ਸਿੱਧੂ ਮੂਸੇਵਾਲੇ ਦੀ ਹਵੇਲੀ ਸੀ ਤੇ ਸਿੱਧੂ ਮੂਸੇਵਾਲਾ ਉੱਥੇ ਆ ਗਿਆ ਆ ਫਿਰ ਤੋਂ, ਤੇ ਬਹੁਤ ਖੁਸ਼ੀ ਦੀ ਗੱਲ ਆ, ਅਸੀਂ ਆਪ ਬਹੁਤ ਖੁਸ਼ ਹਾਂ। ਔਰ ਉਹਨਾਂ ਦੇ ਪੇਰੈਂਟਸ ਲਈ ਵੀ ਮਤਲਬ ਕਿ ਉਦੋਂ ਦੀ ਇਹੀ ਰਿਕੁਐਸਟ ਕਰਦੇ ਸੀ, ਕਿਉਂਕਿ ਪੇਰੈਂਟਸ ਲਈ ਉਹ ਬਹੁਤ ਕਿੱਦਾਂ ਦੀ ਗੱਲ ਸੀ ਕਿ ਉਹਨਾਂ ਦਾ ਕੱਲਾ ਕੱਲਾ ਮੁੰਡਾ ਸੀਗਾ ਤੇ ਹੁਣ ਉਹ ਵਾਪਸ ਆ ਗਿਆ ਆ ਸਿੱਧੂ, ਤੇ ਹੁਣ ਮੰਮੀ ਪਾਪਾ ਵੀ ਹੈਪੀ ਹੋਣਗੇ ਤੇ ਹਵੇਲੀ 'ਚ ਵੀ ਖੁਸ਼ੀਆਂ ਹੋਣਗੀਆਂ ਤੇ ਫੈਨਸ ਵੀ ਸਾਰੇ ਹੈਪੀ ਆ।
ਤੁਸੀਂ ਲੌਕਟ ਵੀ ਪਾਇਆ ਸਿੱਧੂ ਦੇ ਨਾਂ ਦਾ ਹੈ?
ਹਾਂਜੀ, ਮੇਰੇ ਤੇ ਆਲਵੇਜ਼ ਸਾਰੇ ਕਿਤੇ ਮੈਨੂੰ ਸਿੱਧੂ ਬਹੁਤ ਪਸੰਦ ਆ। ਫੋਨ ਵਾਲਪੇਪਰਸ ਐਂਡ ਘਰੇ ਵੀ ਵਾਲਪੇਪਰ ਲੱਗੇ ਹੋਏ ਆ।
ਕੀ ਕੁਆਲਿਟੀ ਚੰਗੀ ਲੱਗਦੀ ਸਿੱਧੂ ਦੀ?
ਸਿੱਧੂ ਦਾ ਮਤਲਬ ਕਿ ਉਹਨਾਂ ਦਾ ਨੇਚਰ ਬਹੁਤ ਅੱਛਾ ਸੀਗਾ, ਕਿਉਂਕਿ ਉਹ ਇੰਨੀ ਵੱਡੀ ਸੈਲੀਬ੍ਰਿਟੀ ਹੋ ਗਏ, ਇੰਨੇ ਮਤਲਬ ਕਿ ਵਰਲਡ ਲੈਵਲ ਤੇ ਉਹਨਾਂ ਨੂੰ ਲੋਕੀ ਜਾਣਦੇ ਸੀ, ਬਟ ਉਹਨਾਂ ਨੇ ਕਦੀ ਇਹ ਇਦਾਂ ਦਾ ਫੀਲ ਨਹੀਂ ਕਰਾਇਆ ਕਿ ਮੈਂ ਇੰਨਾ ਵੱਡਾ ਬੰਦਾ ਆ। ਉਹ ਬਹੁਤ ਹੀ ਵਧੀਆ ਸੀਗੇ ਸਾਰੇ। ਮਤਲਬ ਕਿ ਆਪਾਂ ਕਦੀ ਉਹਨਾਂ ਨੂੰ ਰੀਅਲ 'ਚ ਮਿਲੇ ਨਹੀਂ ਆ, ਬਟ ਜਿਹੜੇ ਲੋਕੀ ਮਿਲੇ ਆ, ਜਿੰਨਾ ਕੁ ਉਹਨਾਂ ਬਾਰੇ ਸੁਣਿਆ, ਜਿੰਨਾ ਕੁ ਉਹਨਾਂ ਨੂੰ ਜਾਣਦੇ ਆ, ਤੇ ਉਹ ਤੋਂ ਮਤਲਬ ਕਿ ਇੰਨਾ ਪਤਾ ਹੈ ਕਿ ਉਹ ਬਹੁਤ ਵਧੀਆ ਸੀਗੇ। ਹਾਂਜੀ।
Thank you. ਕੀ ਨਾਮ ਹੈ ਜੀ?
ਮਨਪ੍ਰੀਤ।
ਮਨਪ੍ਰੀਤ ਜੀ, ਕਿਵੇਂ ਦੇਖਦੇ ਹੋ ਅੱਜ ਕਮਬੈਕ ਹੋ ਗਿਆ ਸਿੱਧੂ ਦਾ?
ਹਾਂਜੀ, ਬੜੀ ਖੁਸ਼ੀ ਹੋਈ ਸਾਨੂੰ। ਅਸੀਂ ਅੱਜ ਹੀ ਆ ਰਹੇ ਸੀਗੇ ਤੇ ਸਾਨੂੰ ਰਸਤੇ 'ਚ 5 ਮਿੰਟ ਪਹਿਲਾਂ ਹੀ ਪਤਾ ਲੱਗਾ ਤੇ ਅਸੀਂ ਬੜੇ ਖੁਸ਼ ਹੋਏ ਸਾਰੇ ਜਣੇ ਇਹ ਚੀਜ਼ ਸੁਣਦੇ ਸਾਰ।
ਲੰਮੇ ਸਮੇਂ ਦਾ ਵਿਛੋੜਾ ਸੀ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਸਾਨੂੰ ਇਹ ਸੁਣਦਿਆਂ ਸਾਰ ਹੀ ਕਿ ਸਿੱਧੂ ਮੂਸੇਵਾਲੇ ਦੀ ਦੁਬਾਰਾ ਐਂਟਰੀ ਹੋਈ ਹੈ।
ਅੱਛਾ, ਫੇਰ ਉਹੀ ਗੀਤ ਆਉਣਗੇ, ਫੇਰ ਉਹੀ ਗੱਲਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਹੋਈ ਸਾਨੂੰ।
ਵੀ ਤਿਆਰ ਨੇ ਸਿੱਧੂ ਦੇ ਫੈਨ ਸਾਰੇ?
ਬਿਲਕੁਲ ਬਿਲਕੁਲ ਬਿਲਕੁਲ, ਬੜੇ ਖੁਸ਼ ਹੋਣਗੇ ਸਾਰੇ। ਸਾਰਿਆਂ ਨੂੰ ਬੜੀ ਚਾਅ ਦੇ ਨਾਲ ਸੀਗਾ ਕਿ ਦੁਬਾਰਾ ਇਦਾਂ ਹੋਵੇ, ਉਹਨਾਂ ਦੇ ਘਰ 'ਚ ਖੁਸ਼ੀਆਂ ਆਉਣ।